ਤੁਹਾਡੀ ਆਪਣੀ ਰਿਪੋਰਟਰ ਜੀ ਟੀਪੀ ਨਿਊਜ਼ ਪੰਜਾਬ ਤੋਂ ਚੇਅਰਮੈਨ ਰਾਜੀਵ ਵੱਲੋਂ ਮਾਰਕੀਟ ਕਮੇਟੀ ਸਾਨੇਵਾਲ ਵੱਲੋਂ ਆਰਤੀਆਂ ਨਾਲ ਕੀਤੀ ਅਮ ਮੀਟਿੰਗ ਆਰਤੀਆਂ ਨੂੰ ਆ ਰਹੀਆਂ ਸਮੱਸਿਆਵਾਂ ਦਾ ਜਲਦੀ ਹੀ ਹੱਲ ਕੀਤਾ ਜਾਵੇਗਾ ਚੇਅਰਮੈਨ ਹੇਮਰਾਜ ਰਾਜੀ ਮਾਰਕੀਟ ਕਮੇਟੀ ਸਾਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਸਾਨੇਵਾਲ ਵੱਲੋਂ ਸ਼ੁੱਕਰਵਾਰ ਨੂੰ ਦਫ਼ਤਰ ਮਾਰਕੀਟ ਕਮੇਟੀ ਸਾਨੇਵਾਲ ਵਿਖੇ ਆਰਤੀਆਂ ਨਾਲ ਅਮ ਮੀਟਿੰਗ ਕੀਤੀ ਗਈ ਮੀਟਿੰਗ ਦੌਰਾਨ ਉਨ੍ਹਾਂ ਆਰਤੀਆਂ ਨਾਲ ਵਕ ਵਕ ਮੁੱਦਿਆਂ ਤੇ ਵਿਚਾਰ ਵਟਾਂਦਰੇ ਕੀਤੇ ਗਏ ਇਸ ਮੌਕੇ ਉਨਾ ਆਰਤੀਆਂ ਨੂੰ ਸੀਜ਼ਨ ਦੌਰਾਨ ਆ ਰਹੀਆਂ ਸਮੱਸਿਆਵਾਂ ਵੀ ਸੁਨੀਆਂ ਅਤੇ ਕੁਝ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਅਤੇ ਰੈਂਡੀਆਂ ਸਮੱਸਿਆਵਾਂ ਦਾ ਨਿਪਟਾਰਾ ਜਲਦ ਕਰਨ ਦਾ ਪ੍ਰੋਸਾ ਵੀ ਦਿੱਤਾ ਇਸ ਮੌਕੇ ਮਾਰਕੀਟ ਕਮੇਟੀ ਸਾਨੇਵਾਲ ਦੇ ਲੇਖਾਕਾਰ ਸੁਖਵੀਰ ਸਿੰਘ ਗਰੇਵਾਲ ਮੰਡੀ ਸੁਪਰਵਾਈਜ਼ਰ ਗੁਰਸਿਮਰਨਜੀਤ ਸਿੰਘ ਹਿਤੇਸ਼ ਬਲੂਜਾ ਅਧਿਆਕਾਰੀ ਮੌਜੂਦ ਸਨ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਹਿਮਰਾਜ ਰਾਜੀ ਨੇ ਕਿਹਾ ਕਿ ਸਾਨੇਵਾਲ ਮਾਰਕੀਟ ਅਧੀਨ ਆਉਂਦੇ ਸਾਰੇ ਆਰਤੀ ਭਰਾਵਾਂ ਦੀਆਂ ਸਮੱਸਿਆਵਾਂ ਨੂੰ ਸੁਨਿਆ ਗਿਆ ਅਤੇ ਉਨ੍ਹਾਂ ਤੇ ਵਿਚਾਰ ਕੀਤਾ ਗਿਆ ਹੈ ਉਨ੍ਹਾਂ ਅੱਗੇ ਦੱਸਿਆ ਕਿ ਆਰਟੀਆ ਪਰਾਵਾਂ ਅਨੁਸਾਰ ਉਹਨਾਂ ਦੀਆਂ ਦੁਕਾਨਾਂ ਮਾਰਕੀਟ ਕਮੇਟੀ ਸਾਨੇਵਾਲ ਦੇ ਅੰਡਰ ਆਉਂਦੀਆਂ ਹਨ ਜਿਨ੍ਹਾਂ ਦੀਆਂ ਰਜਿਸਟਰੀਆਂ ਉਹਨਾਂ ਦੇ ਨਾਮ ਤੇ ਕਰਵਾਈਆਂ ਜਾਣ ਅਤੇ ਜਲਦੀ ਤੋਂ ਜਲਦੀ ਇਹ ਰਜਿਸਟਰੀਆਂ ਕਰਵਾਈਆਂ ਜਾਣਗੀਆਂ ਚੇਅਰਮੈਨ ਰਾਜੀ ਨੇ ਦੱਸਿਆ ਕਿ ਆਰਟੀਆ ਨੂੰ ਐਨਓਸੀ ਦੀਆਂ ਸਮੱਸਿਆਵਾਂ ਆ ਰਹੀ ਸੀ ਉਹ ਵੀ ਜਲਦੀ ਹੀ ਹੱਲ ਕਰਨ ਦਾ ਉਹਨਾਂ ਨੂੰ ਪ੍ਰੋਸਾ ਦਿੰਦਿਆਂ ਕਿਹਾ ਕਿ ਉਹ ਐਨਓਸੀ ਲਈ ਪੁਰਾਣਾ ਰਿਕਾਰਡ ਅਤੇ ਸਬੰਧਕ ਦਸਤਾਵੇਜ਼ ਲਗਾ ਕੇ ਅਜੇ ਬਿਨੈ ਪੱਤਰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਐਨਓਸੀ ਜਾਰੀ ਕੀਤਾ ਜਾ ਸਕੇ ਉਨ੍ਹਾਂ ਅੱਗੇ ਦੱਸਿਆ ਕਿ ਆਰਤੀਆ ਵੱਲੋਂ ਸਾਨੇਵਾਲ ਮੰਡੀ ਵਿੱਚ ਬਿਜਲੀ ਦੀ ਸਮੱਸਿਆ ਬਾਰੇ ਦੱਸਿਆ ਗਿਆ ਅਤੇ ਉਨ੍ਹਾਂ ਨੂੰ ਮੇਰੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ ਹੀ ਇੱਕ ਹੋਰ ਟਰਾਂਸਫਾਰਮ ਲਗਵਾ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਇਸ ਤੋਂ ਇਲਾਵਾ ਮੰਡੀਆਂ ਵਿੱਚ ਜਲਦੀ ਹੀ ਲੋਡ ਅਨੁਸਾਰ ਲਾਈਟਾਂ ਵੀ ਲਗਵਾਇਆਂ ਜਾਣਗੀਆਂ। ਉਨ੍ਹਾਂ ਕਿਹਾ ਕਿ ਆਰਤੀਆ ਵੱਲੋਂ ਫੜਵਦਾਨ, ਕਟਾਉਣ ਅਤੇ ਰਿਪੇਅਰ ਕਰਨ ਦੀ ਵੀ ਮੰਗ ਵੀ ਰੱਖੀ ਗਈ ਅਤੇ ਉਨ੍ਹਾਂ ਨੂੰ ਮੇਰੇ ਵੱਲੋਂ ਪ੍ਰੋਸਾ ਦਿੱਤਾ ਗਿਆ ਕਿ ਇਸ ਉੱਪਰ ਵੀ ਵਿਚਾਰ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਆਰਤੀਆ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਮੰਡੀਆਂ ਵਿੱਚ ਬੂਟੇ ਵੀ ਲਗਵਾਏ ਜਾਣਗੇ। ਉਨਾ ਅਖਿਆ ਕਿ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਗਤੀਸ਼ੀਲ ਅਗਵਾਈ ਹੇਠ ਅਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਯਤਨ ਸਦਕਾ ਮੈਨੂੰ ਮਾਰਕੀਟ ਕਮੇਟੀ ਸਾਨੇਵਾਲ ਦਾ ਚੇਅਰਮੈਨ ਵਜੋਂ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਆਰਤੀਆਂ ਨੂੰ ਦਰਪੇਸ਼ ਆਉਣ ਵਾਲੀਆਂ ਸਮੱਸਿਆਵਾਂ ਦੇ ਹੱਲ ਲਈ ਪਹਿਰਵਾਈ ਕੀਤੀ ਜਾ ਰਹੀ ਹੈ। ਮੀਟਿੰਗ ਦੌਰਾਨ ਹੋਰਨ ਤੋਂ ਇਲਾਵਾ ਆਰਤੀਆਂ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਅਜਮੇਰ ਸਿੰਘ ਢਾਲੀਵਾਲ, ਵਾਈਸ ਪ੍ਰਧਾਨ ਸਰਬਜੀਤ ਸਿੰਘ, ਦਵਿੰਦਰ ਸਿੰਘ ਚੱਜ, ਕਰਨ ਅਨਿਜਕ ਡੋਣਾ ਪ੍ਰਧਾਨ ਦਾਣਾ ਮੰਡੀ ਸਾਨੇਵਾਲ, ਹਰਪਾਲ ਸਿੰਘ ਸਿੱਧੂ ਅਮਰਜੀਤ ਸਿੰਘ ਗਿੱਲ, ਜਸਵੀਰ ਸਿੰਘ ਚਾਹਲ, ਵਿਨੋਦ ਕੁਮਾਰ, ਡਿੰਪਲ ਮਿੱਤਲ, ਬਲਰਾਮ ਪਾਠਕ, ਮੈਂਕੀ ਚਟਕਾਰਾ, ਯਸਪਾਲ, ਰਿਪਨ ਮਿੱਤਲ, ਜਤਿੰਦਰ ਗਿੱਲ, ਰਾਜਾ ਚੱਜ, ਗੁਰਦੀਪ 베ਦੀ, ਨਰਿੰਦਰ ਕੁਮਾਰ, ਸਚਿਨ ਅਨੇਜਾ ਆਦੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ।

ਜਿਹੜੀ ਪਾਕੀ ਗੱਲ ਤਾਂ ਹੈ ਜਿਹੜੀ ਬਾਸ ਦੀ ਨਦੀ ਵਿੱਚ ਆ ਜਿਹੜੀ ਅਜੇ ਬਿਨਾਂ ਦੀ ਅਪੈਂਡਿਕ ਕਰਦੇ ਨੇ ਉਹਨਾਂ ਦਾ ਰਜਿਸਟ੍ਰੇਸ਼ਨ ਹੋਣਾ ਚਾਹੀਦਾ ਹੈ ਇਸ ਸਬੰਧਤ ਅਪਰਾਧਿਕ ਮਾਲਕਾਂ ਸਰਸਾਤ ਤੋਂ ਮੌਂਸਮ ਨੇ ਆਇਆ ਹੈ ਕਿ ਦਰਗਾਹ ਦੇ ਵਿੱਚ ਇਸ ਨੇ ਨਗਰ ਆ ਵੀ ਉੱਥਾ ਆਉਂਦਾ ਬਰਸਾਤਾਂ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਨੇ ਉਥੇ ਸੀਵਰੇਜ ਤਾਂ ਪਾਇਆ ਸੀ ਸਾਡੇ ਨਗਰ ਕੌਂਸਲ ਨੇ ਪਰ ਉਹ ਸੀਵਰੇਜ ਛੋਟਾ ਜਾਂ ਕੁਝ ਨਸਿਆ ਜਾਂ ਪਾਣੀ ਨਹੀਂ ਖਿੱਚਦਾ ਕਿਉਂਕਿ ਜਦੋਂ ਇੱਕ ਵਾਰੀ بارش ਪੈਂਦੀ ਹੈ ਤਾਂ 10-12 ਘੰਟੇ ਮਰਲੇ ਮਾਰਕੀਟ ਬਾਂਗੜਾ ਦਾ ਮੌਜੂਦਾ ਹੈ ਕਿਰਮੇ ਸਾਹਿਬ ਨੂੰ ਜਿਹੜੀ ਸਾਡੀ ਸਮੱਸਿਆ ਸੀ ਉਹਦੇ ਬਾਰੇ ਜਾਣ ਪਹੁੰਚਿਆ ਨਗਰ ਮੌਂਸਾ ਜੇ ਨਮਾਇੰਤ ਨਹੀਂ ਹੋਈ ਹੈ ਜੀ ਹਾਂ ਫਿਰ ਨਗਰ ਕੌਂਸਲ ਦੇ ਸਾਡੇ ਪ੍ਰਧਾਨ ਜੀ ਆ ਉਹਨਾਂ ਨੂੰ ਵੀ ਅੱਜ ਹੁਣ ਇੱਕ ਵਾਰ ਉਹਨਾਂ ਨੂੰ ਵੀ ਗੱਲ ਕਰਾਂਗੇ ਉਹ ਆਪਣੇ ਪ੍ਰਧਾਨ ਜੀ ਸਾਡੀ ਪਾਰਟੀ ਆਮ ਪਾਰਟੀ ਦੇ ਪ੍ਰਧਾਨ ਨੇ ਉਹਨਾਂ ਨੂੰ ਕਹਾਂਗੇ ਵੀ ਇਹਨੂੰ ਜਿਹੜੀ ਹੈਗੀ ਸਮੱਸਿਆ ਨੂੰ ਹੱਲ ਕੀਤਾ ਜਾਵੇ ਉਹਨੂੰ ਅਲ ਕਰਕੇ ਪਾਣੀ ਆ ਜਿਹੜਾ ਕਿਉਂਕਿ ਸਾਡੇ ਕਿਰਾਮੀ ਪੈਣ ਦੇ ਨਾਲ ਇੱਕ ਦਿਹਾੜੀ ਛੜੀ ਦੁਕਾਨਾਂ ਬੰਦੇ ਹੋ ਜਾਂਦੀਆਂ ਨੇ ਸਮੱਸਿਆ ਤਾਂ ਹੈ ਬਹੁਤ ਵੱਡੀ ਉਹ ਜਾਂ ਤਾਂ ਹੁਣ ਪਹਿਲਾਂ ਤਾਂ ਉਹਨੂੰ ਸਾਫ਼ ਕਰਾ ਕੇ ਦੇਖਦੇ ਵੀ ਸੀਵਰੇਜ ਨੂੰ ਸਾਰੇ ਨੂੰ ਸਾਫ਼ ਕਰਾ ਕੇ ਪਾਣੀ ਜੇ ਜਲਦੀ ਖਿੱਚਿਆ ਜਾਵੇ ਠੀਕ ਹੈ ਨਹੀਂ ਫਿਰ ਕੋਈ ਉਹਦੀ ਹੋਰ ਸਮੱਸਿਆ ਦੇ ਹੋਰ ਕੋਈ ਟੈਕਨੀਕਲ ਬੰਦੇ ਨਾਲ ਖੜਕੀ ਉਹਦਾ ਤਾਂ ਨਗਰ ਕੌਂਸਲ ਨੂੰ ਕਹਿ ਕੇ ਉਹਦਾ ਕੋਈ ਹੱਲ ਕਰਾਉਂਗੇ ਟੈਕਨਿਕਲ ਰੱਬ ਮੰਗਾ ਲੈ ਕਿਸ ਤਰ੍ਹਾਂ ਦੇਖਣਾ ਹੈ ਉਹਦਾ ਪੈਸਾ ਜਿਹੜਾ ਨਗਰ ਕੌਂਸਲ ਕੋਲ ਜਿਹੜਾ ਜਮਾ ਹੁੰਦਾ ਇਹੜਾ ਡੀਟੈਚ ਦੁਕਾਨਾਂ ਦਾ ਸੁਝਾਅ ਆ ਰਹੀ ਹੈ ਸਾਡੀਆਂ ਪੰਜ-ਛੇ ਬੈਂਕਾਂ ਦੇ ਜਿਹੜੀਆਂ ਤਕਰੀਬਨ ਬੈਂਕਾਂ ਵਾਲੇ ਦਿੰਦੇ ਨੇ ਪ੍ਰੋਪਰਟੀ ਜਿਹੜੇ ਦਿੰਦੇ ਨੇ ਤਕਰੀਬਨ ਅਸੀਂ ਪ੍ਰਾਈਵੇਟ ਰਿਹਾਣ ਵਾਲਾ ਦੀ ਕੋਈ ਦਿੰਦਾ ਹੈਗਾ ਕਿਉਂਕਿ ਸਾਡੀਆਂ ਤਾਂ ਮੰਡੀ ਬੋਰਡ ਦੀ ਦੁਕਾਨਾਂ ਕੱਟੇ ਨੇ ਵੇਖ ਦੇ ਤੱਕ ਕਾਨੂੰਨਨ ਦਾ ਉਹ ਬਣਦਾ ਹੀ ਨਹੀਂ ਉਹਨਾਂ ਦਾ ਉਹ ਥੋੜਾ ਜਿਹਾ ਧੱਕੇ ਧੋਕੇ ਨਾਲ ਇਹਨਾਂ ਨੇ ਕਿਹਾ ਨਾ ਬੈਂਕਾਂ ਵਾਲਿਆਂ ਨੇ ਕੋਈ ਇਹਨਾਂ ਨੇ ਕਿਰਾਏ ਤੇ ਲੈ ਲਈ ਸੀ ਉਹਨਾਂ ਵਿੱਚ ਕੋਈ ਕਲਾਲ ਲੱਗੀ ਹੋਈ ਆ ਮੈਂ ਤੁਸੀਂ ਨਗਰ ਕੌਂਸਲ ਤੋਂ ਸਰਟੀਫੀਕਟ ਲੈ ਕੇ ਲੋ ਉਹਦੀ ਆੜ ਤੋਂ ਉਹ ਧੱਕੇ ਨਾਲ ਉਹਨਾਂ ਕੋਲ ਲਈ ਜਾਂਦੇ ਨੇ ਕੋਈ ਸਾਥੋਂ ਦਾ ਕੋਈ ਇਹਨਾਂ ਦਾ ਹੈ ਨਹੀਂ ਸਰਪੰਚੀ ਮੁੰਡਿਆ ਪ੍ਰਧਾਨ ਜੀ ਮੁੰਡਾ ਤੇ ਚੇਅਰਮੈਨ ਜੀ ਇਸ ਸਮੇਂ ਆਮਦਨੀ ਵਾਲੀ ਵੀ ਇਹ ਜੇ ਕਰਕੇ ਕੋਈ ਨਾ ਹਲਵੀਏ ਹੋਈ ਜਾਣਾ ਜੇ ਸਾਡਾ ਸਾਰਾ ਕੁਝ ਤਾਣਾ ਬਾਣਾ ਸਾਡਾ ਅਸੀਂ ਆਪਣਾ ਹੱਲ ਵੀ ਕਰ ਲੈਣਾ ਕੋਈ ਐਸੀ ਕਰਨੀ ਪ੍ਰਧਾਨ ਜੀ ਬੈਠੇ ਐ ਤੇ ਚੇਅਰਮੈਨ ਸਾਹਿਬ ਸਾਰੇ ਬੈਠੇ ਆ ਕੋਈ ਗੱਲ ਨਹੀਂ ਅਸੀਂ ਆਪ ਹੀ ਬਹਿ ਕੇ ਜਲਦੀ ਹੱਲ ਕਰ ਲਾਂ ਤੇ ਐਨਓਸੀ ਨੂੰ ਲੈ ਕੇ ਜਿਹੜਾ ਇਹਨਾਂ ਆ ਗਿਆ ਦੇਖਣਿਆਂ ਦੇ ਲਈ ਜਿਹੜੀ ਦਿੱਕਤ ਆਉਂਦੀ ਆ ਤੁਸੀਂ ਜਿਹੜੀਆਂ ਤਾਂ ਇਸ ਮੰਡੀ ਦੀਆਂ ਨੇ ਸਾਡੇ ਤਕ 30 ਪੱਤੀਆਂ ਆੜਤੀਏ ਨੇ ਇਹਨਾਂ ਨੂੰ ਦੁਕਾਨਾ ਮਿਲੀਆਂ ਜੀ ਉਹਦੇ ਵਿੱਚੋਂ 5-7 ਰੇਟੀਆਂ ਹੋਈਆਂ ਨੇ ਬਾਕੀ ਰਹਿndੀਆਂ ਨੇ ਉਹਦੇ ਕੋਲ ਜੋ ਵੀ ਕਾਗਜ਼ ਪੱਤਰ ਨੇ ਜਰਮਨ ਉਹ ਕਹਾਗੇ ਵੀ ਇੱਕ ਬੰਦੇ ਦੀ ਡਿਊਟੀ ਲਾਜ਼ਮ ਸਾਰੇ ਆੜਤੀਏ ਨੇ ਕਾਗਜ਼ ਤੇ ਆ ਕਰਾ ਕੇ ਸੈਕਟਰੀ ਸਾਹਿਬ ਇੱਥੇ ਮੰਡੀ ਬੋਰਡ ਵੱਲੋਂ ਚੰਡੀਗੜ੍ਹੋਂ ਕੋਈ ਬੰਦਾ ਅਪਾਇੰਟ ਕਰਕੇ ਨਾਲ ਜਾ ਕੇ ਫੋਟੋ ਖਿਚਾ ਕੇ ਰਿਜਿਸਟਰੀ ਹੁੰਦੀ ਹੈ ਤੇ ਉਹ ਤਾਂ ਲਿਜਨ ਹੈ ਜਿਹੜੀ ਹੁਣੀ ਇਸ ਤਰ੍ਹਾਂ ਜਿਹੜੀ ਅੰਦਰਲੀ ਮੰਡੀ ਆ ਉਹਦਾ ਐਨਓਸੀ ਇੱਕ ਚੇਅਰਮੈਨ ਸਾਹਿਬ ਇਸ਼ੂ ਕਰਨਗੇ ਉਹ ਜਿਨ੍ਹਾਂ ਜਿਨ੍ਹਾਂ ਕੋਲ ਵੀ ਰਿਸ਼ਤੀਆਂ ਹੈਗੀਆਂ ਆਪਣੀਆਂ ਪੁਰਾਣੀਆਂ ਕੋਈ ਵੀ ਕਾਰਗਿਰਤ ਉਹ ਲਿਆ ਕੇ ਨਾਲ ਇੱਕ ਐਪਲੀਕੇਸ਼ਨ ਲਾ ਕੇ ਦੇ ਦੇਣ ਵੀ ਸਾਨੂੰ ਇਹ ਪਿਛਲਾ ਜਿਹੜਾ ਆਰ ਕਾਰਡ ਦੇ ਮੁਤਾਬਕੇ ਦੁਕਾਨ ਸਾਡੀ ਹੈ ਸਾਡੀ ਉਹਦੀ ਐਨਓਸੀ ਦਿੱਤੀ ਜਾਵੇ ਚੇਅਰਮੈਨ ਸਾਹਿਬ ਉਹਨਾਂ ਸਰਟੀਫਿਕੇਟ ਮਿਲਨ 24 ਘੰਟੇ ਦੇ ਵਿੱਚ ਵਿੱਚ ਨਾਲ ਹੀ ਫੜਾ ਦੇਣ ਕਿੰਨੇ ਸਮੇਂ ਦੀ ਪੁਰਾਣੀ ਮੰਗਦਾ ਜੀ ਇਹ ਜਿਹੜਾ ਮਾਮਲਾ ਲੜ ਕੇ ਆ ਰਿਹਾ ਹੈ ਇਹ ਕਾਫੀ ਪੁਰਾਣਾ ਕਈ ਵਾਰੀ ਕਈ ਚੀਰਮੈਨ ਆਏ ਜੀ ਵੀ ਆਏ ਨੇ ਦੂਗੀਆਂ ਪਾਰਟੀਆਂ ਦੇ ਆਏ ਨੇ ਜਿਨ੍ਹਾਂ ਨੇ ਗੌੜੇ ਕੀ ਹੁਤਾ ਇਹ ਤਾਂ ਸਾਡੇ ਬੰਦੇ ਚੀਰਮੈਨ ਸਾਹਿਬ ਦਾ ਕਹਿੰਦੇ ਗੱਲੇ ਕੋਈ ਨਹੀਂ ਕਹਿੰਦੇ ਕਿ 12 ਘੰਟੇ ਚ ਕੰਮ ਹੋਣੀ ਤੇ ਤੁਸੀਂ ਵੀ ਉਸਨੇ ਕਾਂਗਰਸ ਜੀ ਸੀ ਪਰ ਜੀ ਉਹ ਕਹਿੰਦੇ ਸੀ ਨਹੀਂ ਸੁਣਦੇ ਸੀ ਕੀ ਕਹੀਏ ਉਹ ਜਿਹੜੇ ਹਾਈ ਫਾਈ ਚੀਰਮੈਨ ਜੀ ਇਹ ਪਾਵਰ ਰਹਿਣ ਵਾਲੇ ਚੀਰਮੈਨ ਨੇ ਇਹ ਕਰਕੇ ਆਈ ਬਾਈ ਨੇ ਨਹੀਂ ਕੀਤੀਆਂ ਤੇ ਹੁਣ ਅਸੀਂ ਆਪਣੇ ਵਾਲੇ ਸਿਹਰਮੈਂਟ ਤੋਂ ਕਰਾਵਾਂਗੇ ਜਿਹੜੇ ਲੰਬੇ ਦਰਾਰਿਆ ਜਿਹੜਾ ਸੀਜ਼ਨ ਸੀਜ਼ਨ ਕੰਗਲਾ ਬੜਾ ਵਧੀਆ ਰਿਹਾ ਆਉਣ ਵਾਲੇ ਜਿਹੜੇ ਸਮਾਂ ਵਾ ਉਹਦੇ ਵਿੱਚ ਜਿਹੜੀਆਂ ਸਮੱਸਿਆ ਆ ਉਹ ਇਹਨਾਂ ਤੋਂ ਸੀਜ਼ਨ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਦੂਰ ਕਰਾ ਲਈਏ ਨੇ ਸਾਰੀਆਂ ਕੋਈ ਵੀ ਐਜੇ ਸਮੱਸਿਆਰੀ ਬਾਕੀ ਮੇਰੇ ਨਾਲ ਸਾਡੇ ਦੋਨ ਦਰਿੰਦਰ ਚੱਟਜਾ ਸਰਜੀ ਸਿੰਘ ਜੀ ਤੇ ਨਾਲ ਗਿੱਲ ਸਾਹਿਬ ਤੇ ਨਾਲ ਤੋਂ ਹੋਰ ਜਿੰਨੇ ਸਾਡੇ ਸਾਧਕੇ ਵੀ ਆਏ ਨੇ ਬਾਕੀ ਵੀ ਸਾਰੇ ਆਏ ਨੇ ਸਾਰਿਆਂ ਨੂੰ ਚੇਅਰਮੈਨ ਸਾਹਿਬ ਨੂੰ ਗੁਜਾਰ ਜੋ ਹੈ ਵੀ ਸਾਡੇ ਵੱਲੋਂ ਅਧਿਐਨ ਜਮਨ ਨੂੰ ਤੁਹਾਨੂੰ ਪੂਰਾ ਸਹਿਯੋਗ ਦਿੱਤਾ ਜਾਊਗਾ ਜਿਹੜਾ ਇਹਨਾਂ ਤੋਂ ਬਣਦਾ ਸਹਿਯੋਗ ਆ ਜਾਊਗਾ ਬਹੁਤ ਬਹੁਤ ਮਿਹਰਬਾਨੀ ਤੁਹਾਨੂੰ ਥੈਂਕ ਯੂ ਅੱਜ ਹਾਜੀ ਜੇਮਸ ਸਾਹਿਬਾ ਜੀ ਦੀ ਮੀਟਿੰਗ ਹੋਈ ਸੀ ਇਸ ਸੀਸ਼ਨ ਤੋਂ ਬਾਅਦ ਜਿਹੜੀ ਮੀਟਿੰਗ ਹੋਈ ਆ ਰਹੀ ਹੈ ਕਿਸ ਤਰ੍ਹਾਂ ਦਾ ਰਿਹਾ ਜੀ ਪਿਛਲਾ ਸੀਜ਼ਨ ਤੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਆਰਤੀ ਭਰਾਵਾਂ ਦੀ ਮੀਟਿੰਗ ਬੁਲਾਈਏ ਮੀਟਿੰਗ ਦੇ ਵਿੱਚ ਸਰਦਾਰ ਅਜਮੇਰ ਸਿੰਘ ਢਾਡੀਵਾਲ ਸਾਹਿਬ ਸਾਡੇ ਪ੍ਰਧਾਨ ਸਾਹਿਬ ਸਾਰੇ ਸਤਿਕਾਰਯੋਗ ਆਰਤੀਏ ਜਿੰਨੇ ਵੀ ਤੇ ਜਦੋਂ ਸਵੇਰਾ ਮੈਂ ਢਾਡੀਵਾਲ ਸਾਹਿਬ ਸਾਡੇ ਸਤਿਕਾਰਯੋਗ ਭਰਾ ਇਹਨਾਂ ਨਾਲ ਮੈਂ ਗੱਲ ਕੀਤੀ ਇੰਦੀ ਮੈਨੂੰ ਕਿਹਾ ਵੀ ਅਸੀਂ ਅੱਜ ਬੂਟਿਆਂ ਦੀ ਵੀ ਗੱਲ ਰੱਖਾਂਗੇ ਮੀਟਿੰਗ ਦੇ ਵਿੱਚ ਕਿ ਮੰਡੀਆਂ ਦੇ ਵਿੱਚ ਬੂਟੇ ਲਾਵਾਂਗੇ ਤੇ ਅਸੀਂ ਅੱਜ ਸਾਰੀ ਮੀਟਿੰਗ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਭਰਾ ਅਥੇ ਆਰਤੀਏ ਜਿੰਨੇ ਵੀ ਸਾਡਾ ਪਰਿਵਾਰ ਹੈ ਜੀ ਅਸੀਂ ਬੁਟਿਆਂ ਦੀ ਵੀ ਗੱਲ ਕੀਤੀ ਹੈ ਜੀ ਜੋ ਇਹਨਾਂ ਦੀ ਸਮੱਸਿਆਦਿਆਂ ਸਭ ਤੋਂ ਵੱਡੀ ਅਮਨ ਜੀ ਜਿਹੜੀ ਲੰਬੇ ਸਮੇਂ ਤੋਂ ਸਮੱਸਿਆ ਹੈ ਇਹਨਾਂ ਦੀ ਜਦੋਂ ਇਹ ਰਜਿਸਟਰੀ ਕਰਾਣ ਜਾਂਦੇ ਤੇ ਜਿਹੜੀ ਮਾਰਕੀਟ ਕਮੇਟੀ ਦੇ ਅੰਦਰ ਦੁਕਾਨਾਂ ਪੈਂਦੀਆਂ ਰਜਿਸਟਰੀ ਨੀਤੀ ਹੁੰਦੀ ਕਿਉਂਕਿ ਐਨਓਸੀ ਹੈ ਨਹੀਂਤੀ ਜੀ ਐਨਓਸੀ ਦੀ ਅੱਜ ਇਹਨਾਂ ਨੂੰ ਕਹਿਤਾ ਵੀ ਤੁਸੀਂ ਅੱਜ ਹੀ ਆਪਣੇ ਜੋ ਡਾਕੂਮੈਂਟ ਹੁੰਦੇ ਐ ਡਾਕੂਮੈਂਟ ਕੋ ਲੰਬੇ ਚੌੜੇ ਨਹੀਂ ਹੁੰਦੇ ਜੀ ਇੱਕ ਆਧਾਰ ਕਾਰਡ ਦੀ ਫੋਟੋਕਾਪੀ ਇੱਕ ਐਪਲੀਕੇਸ਼ਨ ਟਾਈਪ ਕਰਾਓ ਉਹਦੇ ਨਾਲ ਫੋਟੋ ਲਾਓ ਪੁਰਾਣਾ ਰਿਕਾਰਡ ਕੋਈ ਵੀ ਇੱਕ ਅਧਦੀ ਦਸਤੀ ਜੋ ਵੀ ਇੱਕ ਹੈਗੀ ਏ ਉਹ ਲਿਆਓ ਤੁਸੀਂ ਇੱਥੋਂ ਤੁਸੀਂ ਲਿਆ ਕੇ 5 ਮਿੰਟ ਦੇ ਵਿੱਚ ਆਪਣੀ ਐਨਓਸੀ ਲੈ ਲਓ ਜੀ ਇਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਸੇਵਾ ਕਰਨ ਦਾ ਇਹਨਾਂ ਦਾ ਮੌਕਾ ਮਿਲਿਆ ਜੀ ਅਸੀਂ ਅਮਨ ਜੀ ਜਿਸ ਤਰ੍ਹਾਂ ਲੈਟ ਦੀ ਗੱਲ ਕਰਦੇ ਆ ਜੀ ਇਹਨਾਂ ਦੀ ਇੱਕ ਹੋਰ ਸਮੱਸਿਆ ਸੀ ਕਿ ਜਦੋਂ ਸੀਜ਼ਨ ਸ਼ੁਰੂ ਹੁੰਦਾ ਤਾਂ ਲੈਡ ਦੀ ਬਹੁਤ ਸਮੱਸਿਆ ਆਂਦੀ ਹੈ ਜੀ ਇਹਨਾਂ ਨੂੰ ਕਹਤਾ ਜਲਦ ਤੋਂ ਜਲਦ ਮੰਤਰੀ ਸਾਹਿਬ ਦੀ ਨੌਲਿਜ ਵਿੱਚ ਲਿਆ ਕੇ ਗੱਲ ਕੋਈ ਵੀ ਕੰਮ ਹੋਵੇ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਸਲਾਹ ਲੈ ਕੇ ਕੋਈ ਵੀ ਕੰਮ ਹੋਵੇ ਕਰਾਵਾਂਗੇ ਇੱਕ ਟਰਾਂਸਫਰਮ ਵੀ ਜਲਦੀ ਇੱਥੇ ਰੱਖਾ ਦੇਵਾਂਗੇ ਜੀ ਪੁਰਾਣੀ ਗਾਣਾ ਮਟੀ ਜਿਹੜੀਆਂ ਟੈਕਸ ਲਿਆ ਜਾਂਦਾ ਵਾ ਨਗਰ ਕਾਉਂਸਲ ਨੂੰ ਜਿਹੜੀਆਂ ਦੁਕਾਨਾਂ ਦੀ ਅੱਜ ਆਰਤੀ ਭਰਾਵਾਂ ਜਿੰਨੇ ਵੀ ਬੈਠੇ ਦੋ ਉਹਨਾਂ ਦੇ ਵਿੱਚੋਂ ਸਾਨੂੰ 4-5 ਆਰਤੀ ਭਰਾਵਾਂ ਨੇ ਦੱਸਿਆ ਬਾਕੀ ਹੋਰ ਵੀ ਤੇ ਜਦੋਂ ਦੋਤਿਆਂ ਦੱਸੇ ਕਿ ਸਾਰੇ ਕਹਿੰਦੇ ਵੀ ਕਿ ਸਤੋਂ ਜਿਹੜੇ ਬੈਂਕਾਂ ਨੂੰ ਝੜਾਏ ਵੀ ਅਸੀਂ ਜਾਂ ਸਾਡੇ ਉਹਨਾਂ ਤੋਂ ਟੈਕਸ ਨਗਰ ਕੌਂਸਲ ਦੇ ਜਿਹੜੇ ਆਪਣੇ ਪੈਂਦੇ ਐ ਸਾਨ੍ਹੇਵਾਲ ਦੇ ਜੀ ਉਹ ਟੈਕਸ ਲੈਂਦੇ ਆ ਜੀ ਉਹ ਮੈਂ ਇਹਨਾਂ ਨੂੰ ਕਹਤਾ ਵੀ ਅੱਜ ਤੁਸੀਂ ਆਪਣੇ ਇੱਥੋਂ ਅਈ ਐਪਲੀਕੇਸ਼ਨ ਦੇ ਕੇ ਉਹਨਾਂ ਨੂੰ ਨੋਟਸ ਦੇਵਾਂਗੇ ਉਹਦਾ ਜਵਾਬ ਲੈਵਾਂਗੇ ਜੀ ਨਾਲੇ ਜੀ ਜਲਦ ਜਲਦ ਝੜਾਣੇ ਪੈ ਹੈ ਬਾਪਸ ਨੂੰ ਦੇਖੋ ਜੀ ਕੋਸ਼ਿਸ਼ ਕਰਾਂਗੇ ਜੀ ਜੋ ਸਮੇਂ ਦੇ ਹਿਸਾਬ ਨਾਲ ਜਿੱਦਾਂ ਹੋਇਆ ਆਪਾਂ ਦੇਖਾਂਗੇ ਜੀ ਕਿੱਸਾਂ ਕਦਮ ਚੁੱਕੇ ਜਾਂਦੇ ਹਾਂ ਹਾਂ ਜੀ ਕਿੱਸਾਂ ਕਦਮ ਚੁੱਕੇ ਜਾਂਦੇ ਹਾਂ ਜੀ ਇਸ ਆਮ ਦਾ ਕੰਪੀਟਿਸ਼ਨ ਨੂੰ ਵੀ ਦਰਦ ਪ੍ਰੋਪਰਟੀ ਟੈਕਸ ਦੀ ਗੱਲ ਤਾਂ ਇਹਨਾਂ ਨੂੰ ਕਹਿੰਦਾ ਪ੍ਰੋਪਰਟੀ ਟੈਕਸ ਦਾ ਜੋ ਬਣਦੀ ਕਾਰਵਾਈ ਹੋਊਗੀ ਜੀ ਜੇ ਸਾਡੇ ਪੈਸੇ ਹੋਊਗਾ ਵਾਪਸ ਲਵਾਵਾਂਗੇ ਜੀ ਜੇ ਕਿਸੇ ਨੇ ਦਿੱਤੇ ਪੈਸੇ ਉਹਦੀ ਰਸੀਦਾ ਨਾਲ ਲਾ ਕੇ ਪ੍ਰੂਫ ਲਾ ਕੇ ਕਰਾਂਗੇ ਜਦ ਤੱਕ ਕੋਈ ਗੱਲ ਨਹੀਂ ਕਰਾਂਗੇ ਜੀ ਅਸੀਂ ਅੱਜ ਹੀ ਇਹਨਾਂ ਦੀ ਡਿਊਟੀ ਲਾਤੀ ਮੁੰਡਿਆਂ ਦੀ ਸਕਤੀ ਸਾਹਿਬ ਨੇ ਅਸੀਂ ਸਾਰੇ ਨੇ ਆਪਣੀ ਐਪਲੀਕੇਸ਼ਨ ਟੈਪ ਕਰਕੇ ਜੀ ਦੇਵਾਂਗੇ ਨੋਟਿਸ ਭੇਜਾਂਗੇ ਉਹਨਾਂ ਤੋਂ ਜਵਾਬ ਲੈਵਾਂਗੇ ਹੋਰ ਕਿਹੜੀ ਕਿਹੜੀ ਸਮੱਸਿਆ ਸਮੱਸਿਆ ਜਿੱਦਾਂ ਵਰਖਾਤ ਦੇ ਮੌਕੇ ਨਾਲ ਜਦੋਂ ਧਾਲੀਵਾਲ ਸਾਹਿਬ ਵੀ ਸਾਨੂੰ ਦੱਸਦੇ ਸੀਗੇ ਵੀ ਜਦੋਂ ਬਰਸਾਤ ਪੈਂਦੀ ਹੈ ਪਾਣੀ ਕਾਫੀ ਹੋ ਜਾਂਦਾ ਜੀ ਪਾਣੀ ਦੇ ਲਈ ਅਸੀਂ ਨਾ ਪੁਰਾਣੀ ਮੰਡੀ ਜਿਹੜੀ ਹੈਗੀ ਆਪਣੀ ਸਬਜ਼ੀ ਮੰਡੀ ਲੱਗਦੀ ਜਿੱਥੇ ਉੱਥੇ ਅਸੀਂ ਮੋਟਰ ਦੇ ਨਾਲ ਪਾਣੀ ਨੂੰ ਕੱਢਾਂਗੇ ਉੱਥੋਂ ਨਜਾਊ ਨੂੰ ਸੀਵਰੇਜ ਦੇ ਨਾਲ ਜੋੜਾਂਗੇ ਜੀ ਇਹਦਾ ਬਰਸਾਤੀ ਪਾਣੀ ਹੁੰਦਾ ਜੀ ਜਦ ਫੜਾਂ ਦੀ ਗੱਲ ਕੀਤੀ ਹੈ ਜੀ ਸਾਡੇ ਦੋ ਆੜਤੀ ਭਰਾ ਸੀਗੇ ਖਾਨਪੁਰ ਵਾਲੀ ਮੰਡੀ ਦੀ ਗੱਲ ਕਰਦੇ ਸੀਗੇ ਟਿੱਪੇ ਵਾਲੇ ਦੀ ਉਹਨਾਂ ਨੇ ਫੜਾ ਜੇ ਵੀ ਕਹਿਤਾ ਤੁਹਾਡੇ ਵਾਸਤੇ ਪੱਕੇ ਕਰਾ ਕੇ ਦੇਣਾ ਜੀ ਬੂਤੇ ਵੀ ਲਾ ਕੇ ਦੇਵਾਂਗੇ ਜੀ ਫੜਾਂ ਦਾ ਵੀ ਕੰਮ ਹੈ ਬਿਜਲੀ ਦਾ ਵੀ ਲਾਈਟਾਂ ਵੀ ਅਸੀਂ ਜਲਦ ਤੋਂ ਜਲਦ ਮੰਡੀਆਂ ਦੇ ਵਿੱਚ ਜੋ ਕੋਈ ਨਮੀ ਟਕਣ ਵਾਲੀ ਨਮੀ ਲਾਵਾਂਗੇ ਰਿਪੇਅਰ ਕਰਨ ਵਾਲਾ ਕੋਈ ਹੋਊਗਾ ਕੰਮ ਕਰਾਂਗੇ ਜੀ ਤੇ ਜਿਹੜੀਆਂ ਸੜਕਾਂ ਦੀ ਹਾਲਤ ਹੈ ਬਹੁਤ ਖਰਾਬ ਹੈ ਮੰਡੀ ਬਾੜ ਤੋਂ ਮੰ ਜਿਹੜੀ ਹੈ ਫਿਰ ਰੇਪੇਅਰ ਕਰਾਈ ਜਾਂਦੀ ਜਾਂ ਕਮੀਆਂ ਬਣਾਈ ਜਾਂਦੀਆਂ ਨੇ ਅਮਨ ਜੀ ਉਹ ਵੀ ਗੱਲ ਹੋਈ ਹੈ ਜੀ ਉਹ ਵੀ ਕਰਾ ਕੇ ਦੇਵਾਂਗੇ ਜੀ ਪਰ ਸਾਤਾ ਜੇ ਹੁਣ ਅਸੀਂ ਇਹਨਾਂ ਨੂੰ ਸ਼ੁਰੂ ਕਰਾਂਗੇ ਟਿਕਣਾ ਨਹੀਂ ਜੀ ਸਾਤਾ ਤੋਂ ਬਾਅਦ ਕਰਾ ਕੇ ਦੇਵਾਂਗੇ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਕਰਾ ਕੇ ਦੇ ਦਾਂਗੇ ਇੱਕ ਹੁੰਟੇ ਲੋਗ ਵੀ ਹਮਾ ਜੀ ਕੋ ਪਰ ਹੁਣ ਸ਼ੁਰੂ ਕਰਦੇ ਹਾਂ ਜਲਦ ਤੋਂ ਜਲਦ ਜੀ ਥੋੜੇ ਦਿਨਾਂ ਦੇ ਵਿੱਚ ਵਿੱਚ ਉਹ ਕਰਾਂਗੇ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ